ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਡਮ ਦਾ visa ਆਫਿਸ ਤੋਂ ਸਾਡੇ ਨਾਲ ਮੌਜੂਦ ਨੇ। ਜਨਵਰੀ ਇਨਟੇਕ ਨੇੜੇ ਆ ਰਿਹਾ ਕੈਨੇਡਾ ਦਾ, ਕਿਸ ਕਿਸ ਤਰ੍ਹਾਂ ਦੀਆਂ ਚੇਂਜਸ ਜਾਂ ਬਦਲਾਅ ਨਜ਼ਰ ਆ ਰਹੇ ਨੇ, ਪੂਰੀ ਕਲੈਰਿਟੀ ਸਾਡੇ ਨਾਲ ਸਾਂਝੀ ਕਰਨਗੇ। ਸਨੇਹਾ ਮੈਡਮ, ਮੈਂ ਚਾਹੂੰਗਾ A to Z information ਸਾਂਝੀ ਕਰੋ।
ਸੋ ਕੈਨੇਡਾ ਸਟੱਡੀ ਵੀਜ਼ੇ ਦੀ ਗੱਲ ਕਰੀਏ ਤਾਂ ਹੁਣ ਜਨਵਰੀ 2026 ਇਨਟੇਕ ਬਹੁਤ ਨੀਅਰ ਆ ਰਿਹਾ। ਸੋ ਕੀ ਕੀ ਚੇਂਜਸ ਨਜ਼ਰ ਆ ਰਿਹਾ, ਇਸ ਸਾਰੀਆਂ ਗੱਲਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸੋ ਚੇਂਜਸ ਕੀ ਆ? ਸਭ ਤੋਂ ਪਹਿਲੇ ਤੁਹਾਡੀ ਹੁਣ ਸਟੂਡੈਂਟਸ ਦੀ ਸੋਚ ਚੇਂਜ ਹੋ ਚੁੱਕੀ ਆ, ਕਿਉਂਕਿ ਸੈਪਟੈਂਬਰ ਇਨਟੇਕ ਤੱਕ ਕਿਤੇ ਲੱਗਦਾ ਸੀਗਾ ਕਿ ਵੀਜ਼ਾਸ ਨਹੀਂ ਆਣਗੇ, ਵੀਜ਼ਾਸ ਬੰਦ ਕਰਤੇ, ਇਦਾਂ ਦੇ ਨੈਗੇਟਿਵ ਥਾਟ ਸੀਗੇ। ਬਟ ਜਿਨ੍ਹਾਂ ਨੇ ਸੈਪਟੈਂਬਰ ਇਨਟੇਕ ਦੇ ਵਿੱਚ ਆਪਣੇ ਸਾਰੇ ਪੈਰਾਮੀਟਰਸ ਦੀ ਗੱਲ ਕਰੀਏ, ਬਾਰ-ਬਾਰ ਅਗੇਨ ਮੈਂ ਕਰਦੀ ਹਾਂ, ਐਕੈਡੈਮਿਕਸ ਹੋ ਗਏ, ਲੈਂਗੁਏਜ ਹੋ ਗਏ, ਫੰਡਸ ਹੋ ਗਏ, ਐਸਓਪੀ ਹੋ ਗਈ, ਕੋਰਸ ਹੋ ਗਿਆ, ਸਾਰੇ ਪੈਰਾਮੀਟਰਸ A+ ਆ ਜਿਨ੍ਹਾਂ ਦੇ, ਉਹਨਾਂ ਦੇ ਵੀਜ਼ਾਸ ਵੀ ਆਏ ਆ। ਸੋ ਚੇਂਜ ਬਦਲ ਗਈ ਆ ਕਿ ਕੈਨੇਡਾ ਨੇ ਵੀਜ਼ਾਸ ਬੰਦ ਨਹੀਂ ਕੀਤੇ, ਬਟ ਹਾਂ, ਹੁਣ ਅੱਛੀ ਪ੍ਰੋਫਾਈਲ ਨੂੰ ਕੈਨੇਡਾ visa ਦੇ ਰਿਹਾ। ਇਹ ਸਾਰੀਆਂ ਚੀਜ਼ਾਂ ਹੁਣ ਹਰ ਕਿਸੇ ਨੂੰ ਸਮਝ ਆ ਗਈਆਂ। ਸੋ ਹੁਣ ਜਨਵਰੀ ਇਨਟੇਕ ਬਹੁਤ ਰਸ਼ ਰਹਿਣ ਵਾਲਾ ਔਰ Challenge ਹੋਰ ਵੱਧ ਜਾਣਾ, ਕਿਉਂਕਿ ਆਪਾਂ ਇਹਨੂੰ ਗ੍ਰਾਂਟਡ ਨਹੀਂ ਲੈ ਸਕਦੇ। ਸਭ ਤੋਂ ਪਹਿਲੇ ਕੋਟਾ ਸਿਸਟਮ ਆ, ਕਿਉਂਕਿ ਹੁਣ ਉਹੀ ਵੀਜ਼ਾਸ ਰਹਿ ਗਏ ਆ ਜਿਹੜਾ ਉਹਨਾਂ ਦੇ ਰੈਸਟ ਆਫ ਰਹਿ ਗਏ, ਕਿਉਂਕਿ ਸਤੰਬਰ ਇਨਟੇਕ ਦੇ ਵੀਜ਼ਾਸ ਆ ਚੁੱਕੇ ਆ। Then ਉਸ ਤੋਂ ਬਾਅਦ ਜਿਹੜੇ ਉਹ ਸਟੂਡੈਂਟਸ ਜਿਹੜੇ ਰਿਫਿਊਜ਼ ਹੋਏ ਆ, ਕਿਉਂਕਿ ਸੈਪਟੈਂਬਰ ਇਨਟੇਕ ਦੇ ਵਿੱਚ ਕਈਆਂ ਨੇ ਫੰਡਿੰਗ ਨਹੀਂ ਲਗਾਈ, ਕਈਆਂ ਨੇ ਡਿਗਰੀ ਪ੍ਰੋਗਰਾਮ ਨਹੀਂ ਲਿੱਤਾ, ਕਈਆਂ ਨੇ ਕਿਸੇ ਹੋਰ ਚੀਜ਼ ਤੋਂ, ਲੈਂਗੁਏਜ ਟੈਸਟ ਤੋਂ ਲੈਕ ਕਰਦੇ ਸੀਗੇ, ਬਟ ਹੁਣ ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਸਮਝ ਆ ਗਈਆਂ, ਤਾਂ ਉਹ ਸਾਰਾ ਰਸ਼ ਆਟੋਮੈਟਿਕਲੀ ਹੁਣ ਜਨਵਰੀ ਇਨਟੇਕ ਨੂੰ ਜਾਏਗਾ। ਕੁਝ ਸਟੂਡੈਂਟਸ ਇੱਦਾਂ ਦੇ ਸੀਗੇ ਜਿਨ੍ਹਾਂ ਨੇ ਡਰ ਦੇ ਮਾਰੇ ਫਾਈਲ ਨਹੀਂ ਲਗਾਈ, ਉਹ ਵੀ ਰਸ਼ ਹੁਣ ਜਨਵਰੀ ਇਨਟੇਕ ਦੇ ਵਿੱਚ ਜਾਏਗਾ। ਸੋ ਜਨਵਰੀ ਇਨਟੇਕ ਬਹੁਤ ਇੰਪੋਰਟੈਂਟ ਹੈਗਾ, ਇਹਨੂੰ ਬਿਲਕੁਲ ਗ੍ਰਾਂਟਡ ਨਹੀਂ ਲੈਣਾ, ਹਰ ਚੀਜ਼ ਤੇ work ਕਰਨਾ। ਅਗਰ ਪ੍ਰੋਫਾਈਲ ਪਰਫੈਕਟ ਆ ਤਾਂ ਐਪਲੀਕੇਸ਼ਨ ਲਗਾਓ, ਨਹੀਂ ਤਾਂ ਕਿਸੇ ਹੋਰ ਕੰਟਰੀ ਦੀ ਐਪਲੀਕੇਸ਼ਨ ਲਗਾ ਲਓ, ਹੋਰ ਕੰਟਰੀ ਦਾ visa ਅਪਲਾਈ ਕਰ ਲਓ, ਇੱਥੇ ਸਟੱਡੀ ਕਰ ਲਓ। ਬਟ ਅਗਰ ਤੁਹਾਡਾ ਫਾਈਨੈਂਸ਼ੀਅਲਸ ਇੰਨਾ ਸਟਰੋਂਗ ਨਹੀਂ ਹੈ, ਤੁਹਾਡੇ ਐਕੈਡੈਮਿਕ, ਲੈਂਗੁਏਜ ਟੈਸਟ ਸਟਰੋਂਗ ਨਹੀਂ ਹੈ, ਤਾਂ ਫਾਈਲ ਨਾ ਲਾਓ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਐਕਸਪਰਟ ਮੌਜੂਦ ਸੀ ਔਰ ਕੋਈ ਵੀ ਤੁਹਾਡੇ ਜ਼ਿਹਨ 'ਚ ਸਵਾਲ ਹੈ ਤੇ ਤੁਸੀਂ ਸਕਰੀਨ ਉੱਪਰ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਾਲ ਕਰੋ, ਤੁਸੀਂ ਨੇੜੇ ਦੇ ਆਫਿਸ 'ਚ ਵਿਜ਼ਿਟ ਕਰੋ, ਪੂਰੀ ਕਲੈਰਿਟੀ ਹਾਸਲ ਕਰੋ। ਤੁਹਾਡੇ ਮਨ 'ਚ ਕੋਈ ਵਹਿਮ ਹੈ, ਬਾਰ-ਬਾਰ ਪੁੱਛੋ, ਈਮੇਲ ਕਰੋ, WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ ਟੀਮ ਦੇ ਨਾਲ ਸੰਪਰਕ ਕਰਕੇ। ਪਰ ਆਪਣੀ ਜ਼ਿੰਦਗੀ ਦਾ ਡਿਸੀਜਨ ਪੂਰੀ ਕਲੈਰਿਟੀ ਤੋਂ ਬਾਅਦ ਕਰਨਾ ਤਾਂ ਕਿ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਕਰੋ। ਸੋ ਬਹੁਤ ਬਹੁਤ ਧੰਨਵਾਦ।